ਕਹਿੰਦੇ ਤੁਹਾਡਾ ਨਾ ਇੱਕ ਪਸ਼ੂ ਦਾ ਇੱਕ ਸੌ ਤੀਹ ਚਾਲੀ ਰੁਪਈਆਂ ਦੇ ਵਿੱਚ ਹੀ ਚਿੱਚੜਾਂ, ਮੱਖੀਆਂ ਤੇ ਮੱਛਰਾਂ ਤੋਂ ਹੱਲ ਹੋ ਜਾਣਾ ਹੈ। ਸਰ, ਇਸ ਪ੍ਰੋਡਕਟ ਬਾਰੇ ਜਾਣਕਾਰੀ ਦਿਓ ਜੀ, ਕੀ ਹੈ ਜੀ ਇਹ?
ਸਾਡੀ ਕੰਪਨੀ ਦਾ ਪੈਲਟੋਕਸ ਦੇ ਨਾਂ ਤੋਂ ਸਾਬਣ ਆਉਂਦੀ ਹੈ। ਸਭ ਤੋਂ ਪਹਿਲਾਂ ਤਾਂ ਜਦੋਂ ਵੀ ਵੈਟਰਨਰੀ ਲਾਈਨ ਦੇ ਵਿੱਚ ਪਸ਼ੂਆਂ ਦੇ ਵਿੱਚ ਸਾਬਣ ਆਈ ਹੈ, ਸਾਡੀ ਕੰਪਨੀ ਸਭ ਤੋਂ ਪਹਿਲਾਂ ਲੈ ਕੇ ਆਈ ਸੀ। ਇਹ ਕੰਪਨੀ ਜਿਹੜੀ ਪਸ਼ੂ ਵੀ ਮ- ਮੱਖੀ, ਮੱਛਰ, ਚਿਚੜਾਂ ਤੋਂ ਬੜੇ ਪਰੇਸ਼ਾਨ ਰਹਿੰਦੇ ਨੇ, ਉਹਨਾਂ ਤੋਂ ਪਰੇਸ਼ਾਨ ਹੋ ਕੇ ਦੁੱਧ ਦਾ ਨੁਕਸਾਨ ਵੀ ਫਾਰਮਰਾਂ ਨੂੰ ਕਾਫੀ ਹੁੰਦਾ ਰਹਿੰਦਾ ਹੈ। ਇਸ ਨੂੰ ਯੂਜ਼ ਕਰਨ ਦਾ ਤਰੀਕਾ ਕੀ ਰਹਿੰਦਾ ਕਿ ਪਸ਼ੂ ਨੂੰ ਪਹਿਲਾਂ ਸਾਫ਼ ਪਾਣੀ ਨਾਲ ਤੁਸੀਂ ਨਹਿਲਾ ਦਿਓ, ਉਹਦੇ ਬਾਅਦ ਝੱਗ ਚੜਾ ਕੇ ਪੈਲਟੋਕਸ ਦੇ ਸਾਬਣ ਦੇ ਤੇ ਉਹਨੂੰ ਛੱਡ ਦਿਓ ਹੁੰਦਾ ਉਹੀ। ਉਹਦੇ ਬਾਅਦ ਪਸ਼ੂ ਦੇ ਚੱਟ ਲਏ ਦਾ ਕੋਈ ਸਾਈਡ ਇਫੈਕਟ ਨਹੀਂ ਹੈ ਕਿਸੇ ਤਰ੍ਹਾਂ ਦਾ। ਬਾਈ ਚਾਂਸ ਖਾ ਵੀ ਜਾਵੇ ਤਾਂ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਹੈ। ਦੂਜੀ, ਜਦੋਂ ਤੱਕ ਇਹਨੂੰ ਦੂਜੀ ਵਾਰ ਜੱਗ ਚੜਾ ਕੇ ਆਪਾਂ ਛੱਡਣਾ ਹੈ, ਦੋ ਤੋਂ ਤਿੰਨ ਦਿਨ ਬਾਅਦ ਇਹਨੂੰ ਨਹਿਲਾਣਾ ਹੈ। ਜਦੋਂ ਤੱਕ ਇਹਦਾ ਦੋ ਤਿੰਨ ਦਿਨ ਤੱਕ ਇਹਦੀ ਸਮਝ ਲਊਗੀ ਬੋਡੀ ਤੇ, ਉਦੋਂ ਤੱਕ ਮੱਖੀ ਮੱਛਰ ਬਿਲਕੁਲ ਪਰੇਸ਼ਾਨ ਨਹੀਂ ਕਰਨਗੇ ਪਸ਼ੂ। ਪਸ਼ੂ ਆਰਾਮ ਨਾਲ ਖੜਾ ਰਹੂਗਾ, ਸਿਹਤ ਉਹਦੀ ਸਹੀ ਰਹੂਗੀ ਤੇ ਦੁੱਧ ਵੀ ਸਹੀ ਦਊਗਾ, ਪਸ਼ੂ ਬਿਲਕੁਲ ਪਰੇਸ਼ਾਨ ਨਹੀਂ ਹੋਊਗਾ। ਫਾਰਮਰ ਤੇ ਪਸ਼ੂ ਦੋਨਾਂ ਵਾਸਤੇ ਪੈਲਟੋਕਸ ਸਾਬਣ ਰਾਮਬਾਣ ਇਲਾਜ ਰਹੇਗਾ ਮੱਖੀ ਮੱਛਰਾਂ ਵਾਸਤੇ।
ਜੀ, ਤਾਂ ਆਹ ਪੈਲਟੌਕਸ ਸਾਬਣ ਹੈ ਜਿਹੜੀ ਉਹ ਪਸ਼ੂਆਂ ਵਾਸਤੇ ਆਪਾਂ ਜੇ ਮੱਛਰ, ਚਿੱਚੜ, ਮੱਖੀਆਂ ਤੋਂ ਪਰੇਸ਼ਾਨ ਹੈ ਨਾ, ਇਹ ਵਰਤੀ ਜਾ ਸਕਦੀ ਹੈ। ਇੱਕ ਸੌ ਤੀਹ ਰੁਪਈਆਂ ਦੀ ਸਾਬਣ ਆਮ ਦੀ ਬਾਜ਼ਾਰ ਦੇ ਵਿੱਚੋਂ ਮਿਲ ਜੂਗੀ, ਤੁਸੀਂ ਲੈ ਸਕਦੇ ਹੋ।
एक सर, सभी फार्मर से अपने रिक- मेरी ये रिक्वेस्ट रहेगी कि पेल्टॉक साबुन, इसकी बहुत बढ़िया रिजल्ट है और सबसे पहले हमारी कंपनी लेके आई थी, तो इसकी कॉपी बहुत ज़्यादा आ रही है मार्केट में। सेम इसकी कॉपी रहेगी, बनावट इसकी सेम रहेगी, सब कुछ सेम रहेगा, सिर्फ एक दो स्पेलिंग का मिस वो रहेगा। तो प्लीज़ इसमें हमारी जो welcome wait pharma की साबुन है, ये डब्ल्यू का मार्का जो है लोगो, इसको देख के ही प्लीज़ इसको खरीदें। धन्यवाद सर आपका और सभी फार्मर साथियों का।
ਜੀ, ਤਾਂ ਕਿਸਾਨ ਭਰਾਵੋ, ਆਹ ਜਿਹੜੀ ਹੈਗੀ ਹੈ ਤੁਸੀਂ ਤੁਹਾਨੂੰ ਦੱਸਤਾ ਵੀ ਸਹੀ ਕਿਹੜੀ ਹੈ। ਇਹ ਸਾਬਣ ਇੱਕ ਵਾਰੀ ਵਰਤ ਕੇ ਦੇਖੋ, ਇਹ ਦਾਅਵਾ ਕਰਦੇ ਆ ਵੀ ਇਹਦੇ ਨਾਲ ਸਮੱਸਿਆ ਦੂਰ ਹੋ ਜਾਂਦੀ ਹੈ।